ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਜਿੱਦਾਂ ਕਿ ਕੱਦੂ ਦਾ ਦੌਰ ਚੱਲਦਾ ਪਿਆ, ਆਪਾਂ ਵੀ ਕੱਦੂ ਕਰਦੇ ਆਂ ਤੇ ਕੱਦੂ ਦੇ ਵਿੱਚ ਹਨਾ ਇੱਕ ਝੱਗ ਜਿਹੀ ਬਣਦੀ ਆ ਤੇ ਕਣਕ ਦੇ ਜਿਹੜੇ ਜੜ੍ਹਾਂ ਜਿਹੀਆਂ ਹੁੰਦੀਆਂ ਆ, ਉਹ ਮਤਲਬ ਤਰਦੀਆਂ ਹੁੰਦੀਆਂ ਆ। ਕਈ ਬੰਦੇ ਬਹੁਤ ਮਿਹਨਤ ਕਰਦੇ ਆ, ਉਹ ਜੜ੍ਹਾਂ ਜਿਹੀਆਂ ਤੇ ਝੱਗ ਨੂੰ ਕੱਢ ਕੱਢ ਕੇ ਬੰਨਿਆਂ ਤੇ ਰੱਖਦੇ ਆ। ਕਈ ਬੰਨਿਆਂ ਤੋਂ ਬਾਹਰ ਵੀ ਪੰਡਾਂ ਬੰਨ੍ਹ ਬੰਨ੍ਹ ਕੇ ਖੱਤਿਆਂ 'ਚ ਦੂਰ ਜਾ ਕੇ ਸੁੱਟ ਦਿੰਦੇ ਆ। ਬਹੁਤ ਮਿਹਨਤ ਦਾ ਕੰਮ ਆ, ਪਰ ਆਪਾਂ ਉਹ ਕੰਮ ਨਹੀਂ ਕਰਦੇ ਹੈਗੇ। ਆਪਾਂ ਤੁਹਾਨੂੰ ਦਿਖਾਉਂਦੇ ਆ, ਆਪਾਂ ਕੱਦੂ ਕਰਦੇ ਆ ਘੱਟ ਪਾਣੀ ਦੇ ਵਿੱਚ। ਆਹ ਦੇਖ ਲਓ, ਕੱਦੂ ਹੋਣ ਡਿਆ, ਮਾੜੀ ਜਿਹੀ ਧੂੜੀ ਦਿਖਦੀ ਹੈ ਨਾ, ਸਾਵੇਂ ਸਿੱਕੇ ਜਿਹੇ ਪਾਣੀ ਵਿੱਚ ਕੱਦੂ ਕਰਨਾ। ਤੇ ਉਸ ਤੋਂ ਬਾਅਦ ਇਹ ਜਿਹੜੀ ਝੱਗ ਹੁੰਦੀ ਆ ਜਾਂ ਜਿਹੜੀਆਂ ਉਹ ਮਤਲਬ ਉਹਦੀਆਂ ਜੜ੍ਹਾਂ ਜਿਹੀਆਂ ਹੁੰਦੀਆਂ ਆ ਕਣਕ ਦੀਆਂ, ਉਹ ਆਪਣੇ ਆਪ ਹੀ ਭਾਰੀਆਂ ਹੋ ਕੇ ਬਹਿ ਜਾਣੀਆਂ ਹੁੰਦੀਆਂ, ਇੱਕ ਜਾਂ ਦੋ ਦਿਨਾਂ ਬਾਅਦ ਬਹਿ ਜਾਣੀਆਂ ਹੁੰਦੀਆਂ। ਜੇਕਰ ਫੇਰ ਵੀ ਹਵਾ ਹਵਾ ਚੱਲ ਕੇ ਉਹ ਤੁਹਾਡਾ ਝੋਨਾ ਮਾੜਾ ਮੋਟਾ ਮਾਰਦੀ ਹੈ, ਉੱਥੇ ਚਾਰ ਡੱਕੇ ਆਪਾਂ ਬਾਅਦ ਚ ਵੀ ਲਾ ਸਕਦੇ ਹਾਂ। ਆਪਾਂ ਉਹ ਤਾਂ ਨਹੀਂ ਬਾਹਰ ਕੱਢਦੇ ਕਿਉਂਕਿ ਉਹਦੇ ਵਿੱਚ ਜਾਨ ਬਹੁਤ ਹੁੰਦੀ। ਜਿੱਥੇ ਉਹ ਝੱਗ ਤੇ ਉਹ ਉਹਦੀਆਂ ਜੜ੍ਹਾਂ ਜਿਹੀਆਂ ਕਣਕ ਦੀਆਂ ਪਈਆਂ ਹੁੰਦੀਆਂ ਨਾ ਜਿਹੜੇ ਖੂੰਜੇ ਵਿੱਚ, ਉੱਥੇ ਝੋਨਾ ਲੱਗ ਗਈ, ਉਹਦੀ ਮਤਲਬ ਲਹਿਰ ਵਹਿਰ ਹੁੰਦੀ ਹੈ। ਇਸ ਕਰਕੇ ਆਪਾਂ ਝੱਗ ਵਗੈਰਾ ਨਹੀਂ ਕੱਢਦੇ। ਘੱਟ ਪਾਣੀ ਵਿੱਚ ਕੱਦੂ ਕਰੋ, ਝੱਗ ਕੱਢਣ ਦਾ ਕੋਈ ਫਾਇਦਾ ਨਹੀਂ ਹੈਗਾ। ਧੰਨਵਾਦ ਜੀ।